ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੇਖਾ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਬਾਈ ਆਪਣਾ?
ਜਗਮੀਤ ਸਿੰਘ।
ਠੀਕ ਆ। ਤੇ ਵੀਰ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਇਹ?
ਪੰਜ ਗਰਾਈਂ ਦੇ ਰਾਹ ਤੇ ਘਰ ਆਪਣਾ। ਤੇ ਘਰ ਆ ਜੀ ਆਪਣਾ।
ਪੰਜ ਗਰਾਈਂ ਤੇ ਰਾਹ ਤੇ ਘਰ ਆਪਣਾ। ਤੇ ਦੱਸੋ ਜੀ ਮੱਝ ਦੀ ਕੀ ਡਿਟੇਲ ਆ ਜੀ?
ਇਹ ਪੰਜਵਾਂ ਸੂਆ ਸੂਣੀ ਹੈ ਜੀ।
ਪੰਜਵਾਂ ਸੂਆ ਸੂਣੀ ਆ, ਠੀਕ। ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹਦੇ 8 ਤਰੀਕ ਨੂੰ ਦਿਨ ਪੂਰੇ ਆ।
8 ਤਰੀਕ ਨੂੰ ਬਾਈ ਦਿਨ ਪੂਰੇ ਹੋ ਜਾਣੇ ਆ। ਤੇ ਸੱਜਰ ਨੇ ਕਿੰਨਾ ਕੁ ਦੁੱਧ ਪਾਇਆ ਸੀ ਵੀਰੇ?
ਇਹ 15.5 16 ਕਿਲੋ ਦੁੱਧ ਦਿੰਦੀ।
ਠੀਕ ਹੋਈ। ਤੁਸੀਂ ਬਾਡੀ ਬਣਤਰ ਦੀ ਦੇਖ ਸਕਦੇ ਹੋ, ਚੰਗੀ ਮੱਝ ਆ, ਵੱਡੀ ਮੱਝ ਆ। ਕੱਢ ਲਓ ਬਾਹਰ ਜੀ ਮਾੜੀ ਜੀ, ਤੋਰ ਕੇ ਵਿਖਾ ਦਿਓ। 8 ਤੋਂ 10 ਦਿਨਾਂ ਦੀ ਕੱਚੀ ਆ ਬਾਈ ਹਜੇ। ਹਵਾਨਾ ਤੁਸੀਂ ਵੇਖ ਸਕਦੇ ਹੋ, ਹਜੇ ਹੋਰ ਟਾਈਟ ਹੋ ਜਾਣਾ 8 ਤੋਂ 10 ਦਿਨਾਂ ਤੱਕ। ਲੰਮਾ ਥਣ ਆ ਬਾਈ, ਬਾਡੀ ਬਣਤਰ ਦੀ ਚੰਗੀ ਆ। ਹੈਗਾ ਵੀਰੇ 14-15 ਲੀਟਰ ਦੁੱਧ ਦਾ ਰਿਕਾਰਡ ਮੱਝ ਦਾ। ਆਜੋ ਬਾਈ ਜੀ, ਮੋੜ ਲਓ। ਪੂਰੀ ਵਜਨ ਚ ਮੱਝ ਆ। ਇਸ ਵਾਰੀ ਪੰਜਵਾਂ ਸੂਆ ਸੂਣਾ। ਤੇ ਬਾਈ ਜੀ ਕੀ ਡਿਮਾਂਡ ਕਰਦੇ ਆ ਆਪਾਂ ਇਹਦੀ?
75,000 ਕਰਦੇ ਆ।
ਮੁੱਲ ਇਹਦਾ 75,000 ਕੀਤਾ ਜਾਂਦਾ। ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ?
ਹਾਂਜੀ, ਮਾਣ ਤਾਨ ਕੀਤਾ ਜੀ।
ਠੀਕ ਹੋਈ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਵੀਰ।
9855592182।
ਇੱਕ ਵਾਰ ਫੇਰ ਬੋਲ ਦਿਓ ਜੀ।
9855592182।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਮੱਝ ਚੰਗੀ ਲੱਗਦੀ ਆ ਤੇ ਬਾਈ ਜ਼ਰੂਰ ਕੰਟੈਕਟ ਕਰੋ ਬਾਈ ਨਾਲ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।